ਇਹਦੇ ਉੱਤੇ ਦੇਖੋ ਜੀ, ਜੋ ਸਰਕਾਰ ਵੱਲੋਂ ਇਹਦਾ ਡੈਡ ਐਂਡ ਲਾਈਨ ਜਿਹੜੀ ਦਿੱਤੀ ਗਈ ਸੀ ਦੋ ਹਜ਼ਾਰ ਪੱਚੀ ਸੀ, ਪਰ ਉਹ ਖਤਮ ਹੋਣ ਵਾਲੀ ਹੈ।
ਉਹ ਉਹ ਤਾਂ ਆ ਗਈ, ਖਤਮ ਹੀ ਹੋ ਗਈ ਲਗਭਗ।
ਪਰ ਜਿੱਥੋਂ ਅਸੀਂ ਸਟਾਰਟ ਹੋਏ ਸੀ, ਅਸੀਂ ਅੱਜ ਦੀ ਡੇਟ 'ਚ ਵੀ ਉੱਥੇ ਹੀ ਖੜੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਔਰ ਸਾਡੇ ਲਈ ਬੜੀ ਦੁਰਭਾਗਿਆ ਵਾਲੀ ਗੱਲ ਹੈ ਕਿ ਜਿੱਥੇ ਅਸੀਂ ਨਦੀਆਂ ਨੂੰ ਸਰਸਵਤੀ, ਜਮਨਾ, ਗੰਗਾ ਦਾ ਨਾਮ ਦਿੱਤਾ ਹੋਇਆ ਹੈ, ਤੇ ਸਭ ਤੋਂ ਜ਼ਿਆਦਾ ਜਿਹੜੀਆਂ ਨਦੀਆਂ ਨੇ ਗੰਦੀਆਂ ਉਹ ਹਿੰਦੁਸਤਾਨ ਦੇ ਵਿੱਚ ਨੇ।
ਜੀ, ਹਾਂ ਬਿਲਕੁਲ ਜੀ।
ਤੁਸੀਂ ਫੋਰਨ ਦੇ ਵਿੱਚ ਦੇਖੋ, ਉਹਨਾਂ ਦੀਆਂ ਵੀ ਨਦੀਆਂ ਹੈਗੀਆਂ ਨੇ, ਬਟ ਕੋਈ ਨਾਮ ਨਹੀਂ, ਕਿਸੇ ਦੇਵੀ ਦੇਵਤੇ ਦੇ ਉੱਤੇ ਨਾਮ ਨਹੀਂ ਹੈ, ਬਟ ਉਹ ਸਵੱਛ ਨੇ
ਉਹ ਭਾਰਤ ਦੀਆਂ ਨਦੀਆਂ ਤਾਂ ਨਾ ਜਿਹੜਾ ਇਹ ਜਿਹੜੇ ਹੁੰਦੇ ਆ ਧਰਮ ਦੇ ਨਾਂ ਤੇ ਜਿਹੜੀਆਂ, ਹਾਂ ਗੰਦੀਆਂ ਨਹੀਂ, ਧਰਮ ਦੇ ਨਾਂ ਤੇ ਜਿਹੜੇ ਨਦੀਆਂ ਨਦੀਆਂ ਨਾਮ ਉਹ ਤਾਂ ਹੈਗੇ ਹੀ ਹੈਗੇ ਨੇ, ਪਰ ਜਿਹੜਾ ਉਹਨਾਂ ਨੂੰ ਗੰਦਾ ਕੀਤਾ ਜਾ ਰਿਹਾ ਨਾ, ਉਹ ਵੀ ਧਰਮ ਤੇ ਆਸਥਾ ਦੇ ਨਾਂ ਤੇ ਕੀਤਾ ਜਾਂਦਾ ਹੈ।
ਧਰਮ ਦੇ ਨਾਂ ਦੇ ਉੱਤੇ, ਪਰ ਉਹ ਗਲਤ ਹੈ, ਉਹ ਬਿਲਕੁਲ ਗਲਤ ਹੈ ਜੀ। ਹਾਂ, ਗੰਦਾ ਕੀਤਾ ਜਾਂਦਾ ਹੈ ਬਿਲਕੁਲ, ਪਰ ਉਹ ਗਲਤ ਹੈ, ਇਦਾਂ ਨਹੀਂ ਚਾਹੀਦਾ।
ਕਿਉਂਕਿ ਕਿਉਂਕਿ ਜਿਹੜਾ ਵੀ ਜਲ ਸਮੱਗਰੀ ਸੁੱਟੀ ਜਾਣੀ ਸੁੱਟੀ ਜਾਣੀ ਹੈ ਨਾ।
ਹਾਂ, ਨਹੀਂ ਨਹੀਂ, ਇਦਾਂ ਨਹੀਂ ਚਾਹੀਦਾ।
ਨਹੀਂ, ਅਸੀਂ ਨਦੀਆਂ ਨੂੰ, ਜਲ ਨੂੰ ਪੂਜਦੇ ਹਾਂ,
ਹਾਂ,
ਹਾਂ
ਜਲ ਦੇਵਤਾ ਕਹਿੰਦੇ ਹਾਂ, ਨਦੀਆਂ ਨੂੰ ਪੂਜਦੇ ਹਾਂ, ਦਰਿਆਵਾਂ ਨੂੰ ਪੂਜਦੇ ਹਾਂ, ਜਾ ਕੇ ਉੱਥੇ ਕਈ ਮੰਨਤਾਂ ਕਰਦੇ ਹਾਂ, ਕਈ ਕੁਝ ਕਰਦੇ ਹਾਂ।
ਹੂੰ।
ਪਰ ਅਸੀਂ ਜਿੰਨਾ ਸਾਡੀ ਆਪਣੀ ਧਾਰਮਿਕ ਸਮੱਗਰੀ ਹੁੰਦੀ ਹੈ ਜਾਂ ਜਿਹੜਾ ਵੀ ਸਾਡੇ ਹੁੰਦਾ, ਅਸੀਂ ਉਹ ਸਿੱਟ ਜਾਂਦੇ। ਇੱਥੇ ਤੱਕ ਕਿ ਇੰਡਸਟਰੀਜ਼ ਦਾ ਜਿਹੜਾ ਨਾ
ਪਾਣੀ 'ਚ ਸੁੱਟਦੇ ਹਾਂ ਗੰਦਾ
ਹਾਂ,
ਪੋਲੂਸ਼ਨ ਵਾਲਾ ਪਾਣੀ
ਪਾਣੀ ਸਾਰਾ।
ਵੇਸਟ ਪਾਣੀ, ਹਾਂ ਗੰਦਾ ਪਾਣੀ, ਹਾਂਜੀ ਹਾਂਜੀ।
ਜਿਹੜਾ, ਵੇਸਟ ਪਾਣੀ ਜਿਹੜਾ, ਕੈਮੀਕਲ ਵਾਲਾ ਪਾਣੀ, ਉਹ ਨਦੀਆਂ 'ਚ ਜਾ ਰਿਹਾ।
ਹਾਂ।
ਜਿਹੜੀ ਬੈਟਰੀ ਆਉਂਦੀ, ਬੈਟਰੀ ਦਾ ਜਿਹੜਾ ਕੈਮੀਕਲ ਆ, ਜਿਹੜਾ ਐਸਿਡ ਆ, ਉਹ ਨਾਲਿਆਂ 'ਚ ਜਾ ਰਿਹਾ, ਨਾਲਿਆਂ ਥਰੂ।